ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਸਭ ਤੋਂ ਪਹਿਲਾਂ ਗੱਲ ਕਰ ਲਈਏ ਵੀ ਜੇ ਤੁਸੀਂ ਹਰੀ ਸਿੰਘ ਨਲੂਆ ਜੀ ਬਾਰੇ ਚੰਗੀ ਤਰ੍ਹਾਂ ਜਾਣਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਦਾ ਪਹਿਲਾ ਪਾਰਟ ਜ਼ਰੂਰ ਦੇਖ ਲਿਓ ਤੇ ਇਹ ਉਸ ਵੀਡੀਓ ਦਾ ਦੂਸਰਾ ਪਾਰਟ ਹੈ। ਤੇ ਇਸ ਵਿੱਚ ਆਪਾਂ ਗੱਲ ਕਰਾਂਗੇ ਉਹ ਸਿੱਖ ਜਰਨੈਲ ਦੀ ਜਿਸ ਦੀ ਬਹਾਦਰੀ ਸੁਣ ਕੇ ਹਰ ਇੱਕ ਦੀ ਰੂਹ ਕੰਬ ਜਾਂਦੀ ਆ, ਜਿਹਨੂੰ ਸੁਣ ਕੇ ਤੁਹਾਨੂੰ ਆਪਣੇ ਆਪ ਤੇ ਬਹੁਤ ਜ਼ਿਆਦਾ ਮਾਣ ਹੋਵੇਗਾ। ਤੇ ਹੁਣ ਆਪਾਂ ਗੱਲ ਕਰਾਂਗੇ ਹਰੀ ਸਿੰਘ ਨਲੂਆ ਜੀ ਦੇ ਆਖਰੀ ਯੁੱਧ ਦੀ, ਜੋ ਕਿ ਜਮਰੌਦ ਦੇ ਕਿਲੇ ਤੇ ਹੋਇਆ ਸੀ। ਕਿਉਂਕਿ ਜਦੋਂ ਵੀ ਆਪਾਂ ਹਰੀ ਸਿੰਘ ਨਲੂਆ ਜੀ ਦੇ ਜੀਵਨ ਦੀ ਗੱਲ ਕਰਦੇ ਹਾਂ ਤਾਂ ਜਮਰੌਦ ਦੇ ਕਿਲੇ ਦੀ ਗੱਲ ਹਮੇਸ਼ਾ ਤੁਰਦੀ ਆ, ਜੋ ਕਿ ਹਰੀ ਸਿੰਘ ਨਲੂਆ ਜੀ ਦਾ ਆਖਰੀ ਯੁੱਧ ਸੀ ਤੇ ਇਸ ਵਿੱਚ ਉਹਨਾਂ ਨੇ ਸਫਲਤਾ ਵੀ ਪ੍ਰਾਪਤ ਕੀਤੀ ਸੀ। ਤੇ ਹਰੀ ਸਿੰਘ ਨਲੂਆ ਜੀ ਨੇ ਜਮਰੌਦ ਦਾ ਕਿਲਾ ਬਣਾਉਣ ਤੋਂ ਬਾਅਦ ਉੱਥੇ ਮਹਾ ਸਿੰਘ ਜੀ ਨੂੰ ਤਾਇਨਾਤ ਕੀਤਾ ਸੀ ਤੇ ਉਹਨਾਂ ਨੂੰ ਅੱਠ ਸੌ ਪੈਦਲ, ਦੋ ਸੌ ਘੋੜਸਵਾਰ, ਦਸ ਵੱਡੀਆਂ ਤੋਪਾਂ ਤੇ ਬਾਰਾਂ ਛੋਟੀਆਂ ਤੋਪਾਂ ਦੇ ਕੇ ਹਰੀ ਸਿੰਘ ਨਲੂਆ ਜੀ ਵਾਪਸ ਪਿਸ਼ਾਵਰ ਕਿਲੇ ਵਿੱਚ ਆ ਗਏ। ਤੇ ਹੁਣ ਉਹ ਸਮਾਂ ਆ ਗਿਆ ਸੀ ਜਦੋਂ ਕੰਵਰ ਨੌ ਨਿਹਾਲ ਜੀ ਦਾ ਵਿਆਹ ਸੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੰਵਰ ਨੌ ਨਿਹਾਲ ਜੀ ਦਾ ਵਿਆਹ ਸ਼ਾਮ ਸਿੰਘ ਅਟਾਰੀ ਜੀ ਦੀ ਬੇਟੀ ਨਾਲ ਤੈਅ ਕੀਤਾ ਸੀ ਤੇ ਮਹਾਰਾਜ ਜੀ ਨੇ ਵਿਆਹ ਬਹੁਤ ਧੂਮ-ਧਾਮ ਨਾਲ ਕਰਨਾ ਸੀ ਤੇ ਉਹਨਾਂ ਨੇ ਸਾਰੇ ਕਿਲਿਆਂ ਵਿੱਚ ਸੰਦੇਸ਼ ਭੇਜ ਦਿੱਤੇ ਸੀ ਕਿ ਸਾਰੇ ਕਿਲਿਆਂ ਦੇ ਵਿੱਚ ਪੱਚੀ ਪਰਸੈਂਟ ਫੌਜ ਰਹਿ ਜਾਵੇ, ਬਾਕੀ ਸਾਰੀ ਫੌਜ ਉਹਨਾਂ ਨੇ ਉੱਥੇ ਆਪਣੇ ਕੋਲ ਬੁਲਾ ਲਈ ਸੀ ਲਾਹੌਰ ਵਿੱਚ। ਤੇ ਉਸ ਸਮੇਂ ਇੱਕ ਅੰਗਰੇਜ਼ ਨੇ ਮੁਹੰਮਦ ਖਾਨ ਨੂੰ ਜਾ ਕੇ ਦੱਸਿਆ ਕਿ ਜਿਸ ਹਰੀ ਸਿੰਘ ਨਲੂਏ ਨੇ ਅਟਕ ਨੂੰ ਫਤਿਹ ਕੀਤਾ ਸੀ, ਪਿਸ਼ਾਵਰ ਨੂੰ ਫਤਿਹ ਕੀਤਾ ਸੀ ਤੇ ਜਿਹਨੇ ਸਾਡੇ ਕੋਲੋਂ ਜਮਰੌਦ ਲੈ ਲਿਆ ਤੇ ਹੁਣ ਉਸ ਦੀ ਅੱਖ ਜਲਾਲਾਬਾਦ ਤੇ ਹੈ, ਪਰ ਹੁਣ ਜਮਰੌਦ ਦੇ ਕਿਲੇ ਵਿੱਚ ਬਹੁਤ ਥੋੜੀਆਂ ਫੌਜਾਂ ਨੇ, ਜੇਕਰ ਹੁਣ ਹਮਲਾ ਕੀਤਾ ਜਾਵੇ ਤਾਂ ਜਮਰੌਦ ਦਾ ਕਿਲਾ ਵਾਪਸ ਲਿਆ ਜਾ ਸਕਦਾ ਹੈ, ਕਿਉਂਕਿ ਹੁਣ ਸਾਰੀ ਸਿੱਖ ਫੌਜ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ ਲਾਹੌਰ ਗਈ ਹੋਈ ਹੈ। ਤੇ ਫਿਰ ਮੁਹੰਮਦ ਖਾਨ ਨੇ ਆਪਣੀ ਸਪੀਚ ਨਾਲ ਆਪਣੀ ਫੌਜ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਭਰਿਆ। ਮੁਹੰਮਦ ਖਾਨ ਦੀ ਸਪੀਚ ਤੋਂ ਬਾਅਦ ਫੌਜ ਭੜਕ ਗਈ। ਉਹਨਾਂ ਨੇ ਕਿਹਾ ਵੀ ਹੁਣ ਅਸੀਂ ਹਰੀ ਸਿੰਘ ਨਲੂਏ ਦਾ ਖੂਨ ਪੀ ਕੇ ਦਿਖਾਵਾਂਗੇ। ਹੋਰ ਵੀ ਰਾਜੇ ਉਹਨਾਂ ਨਾਲ ਆ ਕੇ ਰਲ ਗਏ ਤੇ ਤਕਰੀਬਨ ਪੰਜਾਹ ਹਜ਼ਾਰ ਦੇ ਕਰੀਬ ਸੈਨਾ ਲੈ ਕੇ ਜਮਰੌਦ ਦੇ ਕਿਲੇ ਨੂੰ ਚਾਰੇ ਪਾਸੇ ਤੋਂ ਘੇਰਾ ਪਾਇਆ ਗਿਆ। ਉਸ ਟਾਈਮ ਕਿਲੇ ਦੇ ਵਿੱਚ ਮਹਾ ਸਿੰਘ ਜੀ ਕੋਲ ਥੋੜੀ ਹੀ ਫੌਜ ਹੋਣ ਕਰਕੇ ਇੱਕ ਗੋਲਾ ਵੱਜਣ ਕਾਰਨ ਕਿਲੇ ਦੀ ਇੱਕ ਕੰਧ ਵੀ ਢਹਿ ਗਈ। ਤੇ ਇਸ ਤੋਂ ਬਾਅਦ ਮੁਹੰਮਦ ਖਾਨ ਦਾ ਬੇਟਾ ਅਕਬਰ ਖਾਨ ਸ਼ਮੀ ਖਾਨ ਨੂੰ ਕਹਿੰਦਾ ਕਿ ਮੈਂ ਇਹ ਪਾੜ ਵਿੱਚ ਦੀ ਲੰਘ ਕੇ ਕਿਲੇ ਦੇ ਅੰਦਰ ਜਾਣਾ। ਤੇ ਫਿਰ ਸ਼ਮੀ ਖਾਨ ਨੇ ਜਵਾਬ ਦਿੱਤਾ ਕਿ ਕਦੇ ਸ਼ੇਰ ਦੀ ਗੁਫਾ ਵਿੱਚ ਜਾ ਕੇ ਜਾਣ ਦਾ ਹੌਸਲਾ ਨਹੀਂ ਕਰੀਦਾ, ਬੇਸ਼ੱਕ ਕਿਲੇ ਦੀ ਕੰਧ ਵਿੱਚ ਪਾੜ ਪੈ ਗਿਆ ਪਰ ਅੰਦਰ ਮਹਾ ਸਿੰਘ ਵਰਗਾ ਸ਼ੇਰ ਬੈਠਾ ਹੈ। ਉਸ ਤੇ ਵਿਚਾਰ ਸੀ ਕਿ ਜੇ ਮਰੇ ਹੋਏ ਸਿੱਖ ਦੇ ਕੋਲ ਖੜ ਕੇ ਸੱਤ ਦਿਨ ਬਾਅਦ ਵੀ ਤੂੰ ਵੰਗਾਰਿਆ ਤਾਂ ਉਹ ਉੱਠ ਕੇ ਖੜਾ ਹੋ ਜਾਵੇਗਾ, ਪਰ ਤੂੰ ਤਾਂ ਜਿਉਂਦੇ ਮਹਾ ਸਿੰਘ ਕੋਲ ਜਾਣਾ ਚਾਹੁੰਦਾ। ਉਹਨੇ ਕਿਹਾ ਇਦਾਂ ਦੀ ਮੂਰਖਮਤੀ ਨਾ ਕਰ। ਫਿਰ ਉਹਨੇ ਕਿਹਾ ਤੂੰ ਕਿਲੇ ਨੂੰ ਘੇਰਾ ਪਾ ਲਾ, ਉੱਥੇ ਰਾਸ਼ਨ ਪਾਣੀ ਜਾਣਾ ਬੰਦ ਕਰ ਦੇ ਤੇ ਭੁੱਖੇ ਭਾਣੇ ਸਿੱਖ ਕਿੰਨਾ ਕੁ ਲੜ ਲੈਣਗੇ, ਤਿੰਨ ਚਾਰ ਦਿਨਾਂ ਬਾਅਦ ਕਿਲੇ ਤੇ ਆਪਾਂ ਉੱਦਾਂ ਹੀ ਜਿੱਤ ਪ੍ਰਾਪਤ ਕਰ ਲਾਂਗੇ। ਤੇ ਉਹ ਅਠਾਈ ਅਪ੍ਰੈਲ ਦੇ ਦਿਨ ਤਿੰਨ ਸੌ ਸਿੱਖ ਸ਼ਹੀਦ ਹੋ ਗਿਆ ਸੀ ਤੇ ਬਾਕੀ ਜਿਹੜਾ ਸੱਤ ਸੌ ਸਿੱਖ ਰਹਿ ਗਿਆ ਸੀ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਆਪਾਂ ਤਾਂ ਫਿਰ ਸੱਤ ਸੌ ਆ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਲੀ ਦੇ ਨਾਲ ਦਸ ਲੱਖ ਦਾ ਮੁਕਾਬਲਾ ਕੀਤਾ ਸੀ, ਪਰ ਇਹ ਤਾਂ ਫਿਰ ਚਾਲੀ ਪੰਜਾਹ ਹਜ਼ਾਰ ਨੇ, ਪਰ ਆਪਾਂ ਸੱਤ ਸੌ, ਪਰ ਫਿਰ ਵੀ ਆਪਾਂ ਨੂੰ ਹਰੀ ਸਿੰਘ ਨਲੂਆ ਜੀ ਤੱਕ ਇਹ ਸੰਦੇਸ਼ ਪਹੁੰਚਾਉਣਾ ਚਾਹੀਦਾ। ਜੇਕਰ ਉਹ ਆਪਣੀ ਫੌਜ ਲੈ ਕੇ ਇੱਥੇ ਆ ਜਾਂਦੇ ਆ ਤਾਂ ਆਪਾਂ ਇਹ ਕਿਲੇ ਨੂੰ ਆਸਾਨੀ ਨਾਲ ਬਚਾ ਸਕਦੇ ਹਾਂ। ਤੇ ਉਹ ਇਸ ਕਿਲੇ ਲਈ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਰਿਸਕ ਨਹੀਂ ਲੈਣਾ ਚਾਹੁੰਦੇ ਸੀ, ਕਿਉਂਕਿ ਸਿੱਖਾਂ ਦੀ ਗਿਣਤੀ ਜ਼ਿਆਦਾ ਘੱਟ ਸੀ ਤੇ ਕੁਝ ਜ਼ਖਮੀ ਵੀ ਸੀ। ਇਸ ਕਰਕੇ ਉਹਨਾਂ ਨੇ ਸੋਚਿਆ ਕਿ ਸਾਨੂੰ ਹਰੀ ਸਿੰਘ ਨਲੂਆ ਜੀ ਕੋਲ ਸੁਨੇਹਾ ਭੇਜਣਾ ਚਾਹੀਦਾ। ਜਮਰੌਦ ਦੇ ਕਿਲੇ ਤੋਂ ਪਿਸ਼ਾਵਰ ਦੇ ਕਿਲੇ ਦੀ ਦੂਰੀ ਸਾਢੇ ਨੌ ਮੀਲ ਹੀ ਸੀ। ਫਿਰ ਇਹ ਚਿੱਠੀ ਪਹੁੰਚਾਉਣ ਲਈ ਬੀਬੀ ਸ਼ਰਨ ਕੌਰ ਸਾਹਮਣੇ ਆਏ ਤੇ ਉਹ ਇਹ ਕਹਿੰਦੇ ਕਿ ਇਹ ਚਿੱਠੀ ਮੈਂ ਲੈ ਕੇ ਜਾਵਾਂਗੀ। ਤੇ ਬੀਬੀ ਹਰਸ਼ਰਨ ਕੌਰ ਜੀ ਨੇ ਕਿਹਾ ਵੀ ਗੁਰੂ ਘਰ ਦਾ ਬਹੁਤ ਲੰਮੇ ਚਿਰ ਤੋਂ ਮੇਰੇ ਉੱਤੇ ਕਰਜ਼ ਹੈ, ਅੱਜ ਮੈਨੂੰ ਮੌਕਾ ਦਿੱਤਾ ਜਾਵੇ ਇਹ ਕਰਜ਼ ਉਤਾਰਨ ਦਾ, ਮੈਂ ਲੈ ਕੇ ਜਾਵਾਂਗੀ ਚਿੱਠੀ। ਤੇ ਉਹਨਾਂ ਨੇ ਕਿਹਾ ਜਦੋਂ ਇਹ ਚਿੱਠੀ ਹਰੀ ਸਿੰਘ ਨਲੂਆ ਜੀ ਕੋਲ ਪਹੁੰਚ ਗਈ ਤਾਂ ਉੱਥੋਂ ਇੱਕ ਵੱਡੀ ਤੋਪ ਦਾ ਫਾਇਰ ਕੀਤਾ ਜਾਏਗਾ, ਜਿਸ ਨਾਲ ਤੁਹਾਨੂੰ ਇਹ ਪਤਾ ਲੱਗ ਜਾਏਗਾ ਕਿ ਚਿੱਠੀ ਹਰੀ ਸਿੰਘ ਨਲੂਆ ਜੀ ਕੋਲ ਪਹੁੰਚ ਚੁੱਕੀ ਹੈ। ਤੇ ਜੇ ਫਾਇਰ ਨਾ ਹੋਇਆ ਤਾਂ ਤੁਸੀਂ ਸਮਝ ਲਿਓ ਵੀ ਮੈਨੂੰ ਦੁਸ਼ਮਣਾਂ ਨੇ ਘੇਰ ਲਿਆ ਤੇ ਮੈਂ ਸ਼ਹੀਦ ਹੋ ਚੁੱਕੀ ਹਾਂ। ਤੇ ਬੀਬੀ ਹਰਸ਼ਰਨ ਕੌਰ ਉੱਥੋਂ ਭੇਸ ਬਦਲ ਕੇ ਨਿਕਲੀ ਤੇ ਬਚਦੀ ਬਚਾਉਂਦੀ ਹਰੀ ਸਿੰਘ ਨਲੂਆ ਜੀ ਕੋਲ ਪਹੁੰਚ ਗਈ। ਤੇ ਉਸ ਤੋਂ ਬਾਅਦ ਇੱਕ ਫਾਇਰ ਕੀਤਾ ਗਿਆ, ਜਿਸ ਤੋਂ ਜਮਰੌਦ ਦੇ ਕਿਲੇ ਦੇ ਸਿੰਘਾਂ ਨੂੰ ਪਤਾ ਲੱਗ ਗਿਆ ਕਿ ਚਿੱਠੀ ਹਰੀ ਸਿੰਘ ਨਲੂਆ ਜੀ ਕੋਲ ਪਹੁੰਚ ਚੁੱਕੀ ਹੈ। ਤੇ ਹਰੀ ਸਿੰਘ ਨਲੂਆ ਜੀ ਨੇ ਚਿੱਠੀ ਪੜ੍ਹ ਕੇ ਰਾਤ ਨੂੰ ਹੀ ਸਿੰਘਾਂ ਨੂੰ ਇਕੱਠੇ ਕਰਕੇ ਜਮਰੌਦ ਦੇ ਕਿਲੇ ਵੱਲ ਨੂੰ ਨਿਕਲ ਗਏ, ਜਦ ਕਿ ਉਹ ਉਸ ਸਮੇਂ ਬਿਮਾਰ ਵੀ ਸਨ। ਉਹਨਾਂ ਦੇ ਹਕੀਮ ਨੇ ਵੀ ਕਿਹਾ ਕਿ ਤੁਹਾਡੇ ਜਾਣ ਲਈ ਤੁਹਾਨੂੰ ਅਰੋਗ ਹੋਣਾ ਜ਼ਰੂਰੀ ਹੈ, ਤੁਹਾਨੂੰ ਠੀਕ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਨਾ ਰਹੇ ਤਾਂ ਕੋਈ ਹਰੀ ਸਿੰਘ ਨਲੂਆ ਪੈਦਾ ਨਹੀਂ ਹੋਣਾ। ਤੇ ਹਰੀ ਸਿੰਘ ਨਲੂਆ ਜੀ ਨੇ ਕਿਹਾ ਵੀ ਜੇ ਮੇਰੀ ਸਿੱਖੀ ਹੀ ਨਾ ਰਹੀ ਤਾਂ ਮੇਰੇ ਵਰਗੇ ਪੈਦਾ ਹੋਣ ਦਾ ਵੀ ਕੋਈ ਫਾਇਦਾ ਨਹੀਂ, ਤੇ ਜੇ ਅਫਗਾਨਿਸਤਾਨ ਦਾ ਇਹ ਕਿਲਾ ਹੱਥੋਂ ਚਲਾ ਗਿਆ ਤਾਂ ਮੁੜ ਕੇ ਇਹ ਕਿਸੇ ਤੋਂ ਫਤਿਹ ਨਹੀਂ ਹੋਣਾ। ਇਸ ਤੋਂ ਬਾਅਦ ਹਰੀ ਸਿੰਘ ਜੀ ਉੱਥੋਂ ਚਲੇ ਗਏ। ਤੇ ਹਰੀ ਸਿੰਘ ਜੀ ਨੇ ਜੋ ਗੱਲ ਕਹੀ ਸੀ ਉਹ ਬਿਲਕੁਲ ਸੱਚ ਸੀ, ਕਿਉਂਕਿ ਉਸ ਤੋਂ ਬਾਅਦ ਅਮਰੀਕਾ ਤੋਂ ਵੀ ਉਸ ਕਿਲੇ ਤੇ ਉਸ ਦੇਸ਼ ਤੇ ਜਿੱਤ ਪ੍ਰਾਪਤ ਨਹੀਂ ਹੋਈ। ਤੇ ਹਰੀ ਸਿੰਘ ਨਲੂਆ ਜੀ ਨੇ ਉੱਥੇ ਪੁੱਜ ਕੇ ਯੁੱਧ ਸ਼ੁਰੂ ਕਰਤਾ। ਚਾਲੀ ਹਜ਼ਾਰ ਪਠਾਣਾਂ ਨੂੰ ਇਹ ਮਾਣ ਸੀ ਕਿ ਅੱਠ ਸੌ ਬੰਦਿਆਂ ਤੋਂ ਸਾਡਾ ਹੱਲਾ ਨਹੀਂ ਰੋਕਿਆ ਜਾਣਾ। ਤੇ ਹੋਰ ਤਾਂ ਹੋਰ ਪਠਾਣਾਂ ਦੀਆਂ ਭੈਣਾਂ ਇਹ ਕਹਿ ਰਹੀਆਂ ਸਨ ਕਿ ਸਾਡੇ ਵੀਰ ਤਾਂ ਸਿੱਖੀ ਨੂੰ ਖਤਮ ਕਰਕੇ ਆਉਣਗੇ। ਪਰ ਇਹਨਾਂ ਨੂੰ ਇਹ ਸੌਦਾ ਬਹੁਤ ਮਹਿੰਗਾ ਪਿਆ, ਕਿਉਂਕਿ ਹੁਣ ਹਰ ਇੱਕ ਪਠਾਣ ਜਾਨ ਬਚਾਉਣ ਲਈ ਸਿੱਖਾਂ ਦੇ ਅੱਗੇ ਝੁਕ ਰਿਹਾ ਸੀ ਤੇ ਭਾਜੜਾਂ ਪੈ ਚੁੱਕੀਆਂ ਸੀ। ਤੇ ਹੁਣ ਸ਼ਮੀ ਸਿੰਘ ਜਰਨੈਲ ਵਰਗਾ ਗੁੱਸੇ ਵਿੱਚ ਆ ਗਿਆ ਸੀ। ਉਹਨੇ ਸੋਚਿਆ ਕਿ ਹੁਣ ਮੈਨੂੰ ਹੀ ਅੱਗੇ ਜਾਣਾ ਪੈਣਾ। ਤੇ ਉਹ ਗੁੱਸੇ ਵਿੱਚ ਹਰੀ ਸਿੰਘ ਨਲੂਆ ਜੀ ਵੱਲ ਵਧਿਆ ਤੇ ਉਹਨੇ ਕਿਹਾ, ਮੈਂ ਬਹੁਤ ਜਾਨਾਂ ਲਈਆਂ ਨੇ ਤੇ ਤੂੰ ਵੀ ਬਹੁਤ ਮੱਲਾਂ ਮਾਰੀਆਂ ਨੇ ਤੇ ਆਪਾਂ ਆਪਸ ਵਿੱਚ ਹੀ ਮੁਕਾਬਲਾ ਕਰਦੇ ਆਂ। ਤਾਂ ਉਸ ਨੇ ਕਿਹਾ, ਮੈਂ ਆਪਣੀ ਤਲਵਾਰ ਨਾਲ ਤੇਰਾ ਸਿਰ ਵੱਢਣਾ ਚਾਹੁੰਦਾ ਤੇ ਮੈਂ ਇਸ ਜੱਗ ਤੇ ਰਹਿੰਦਿਆਂ ਸਿੱਖੀ ਨੂੰ ਮਿਟਾਉਣਾ ਚਾਹੁੰਦਾ। ਆਪਾਂ ਕਿਉਂ ਕਿਸੇ ਦੇ ਪੁੱਤ ਮਰਾਉਣੇ ਨੇ, ਆਪਾਂ ਦੋਨੇ ਜਰਨੈਲ ਆਪਸ ਵਿੱਚ ਹੀ ਮੁਕਾਬਲਾ ਕਰ ਲੈਂਦੇ ਹਾਂ। ਤੇ ਹਰੀ ਸਿੰਘ ਜੀ ਨੇ ਕਿਹਾ ਵੀ ਪਹਿਲਾਂ ਤੂੰ ਵਾਰ ਕਰ ਲੈ, ਤੇਰੇ ਮਨ ਵਿੱਚ ਕੋਈ ਵਹਿਮ ਨਾ ਰਹਿ ਜਾਵੇ। ਤੇ ਸਾਡੇ ਗੁਰੂ ਨੇ ਵੀ ਕਿਹਾ ਵੀ ਪਹਿਲਾ ਵਾਰ ਸਾਡਾ ਨਹੀਂ ਦੁਸ਼ਮਣ ਦਾ ਹੋਣਾ ਚਾਹੀਦਾ। ਫਿਰ ਸ਼ਮੀ ਖਾਨ ਨੇ ਤਿੰਨ ਵਾਰ ਕੀਤੇ ਤੇ ਸਾਰੇ ਹੀ ਹਰੀ ਸਿੰਘ ਜੀ ਨੇ ਰੋਕ ਲਏ। ਫਿਰ ਹਰੀ ਸਿੰਘ ਨਲੂਆ ਜੀ ਨੇ ਗੁੱਸੇ ਵਿੱਚ ਆ ਕੇ ਕਿਹਾ, ਹਾਂ ਬਈ ਹੁਣ ਤਗੜਾ ਹੋ ਜਾ। ਤੇ ਸ਼ਮੀ ਖਾਨ ਨੂੰ ਲੱਗਦਾ ਸੀ ਕਿ ਉਸ ਦਾ ਵਾਰ ਰੋਕਣ ਵਾਲਾ ਅੱਜ ਤੱਕ ਕੋਈ ਪੈਦਾ ਹੀ ਨਹੀਂ ਹੋਇਆ। ਇਸ ਤੋਂ ਬਾਅਦ ਉਹ ਭੱਜਣ ਦੀ ਤਿਆਰੀ 'ਚ ਸੀ ਤੇ ਹਰੀ ਸਿੰਘ ਜੀ ਨੇ ਇੱਕ ਹੀ ਵਾਰ ਕੀਤਾ ਸੀ ਕਿ ਜਿਹੜਾ ਕਿ ਉਹਦੇ ਛਾਤੀ ਤੇ ਵੱਜਿਆ ਤੇ ਉਹ ਘੋੜੇ ਤੋਂ ਨੀਚੇ ਡਿੱਗ ਗਿਆ। ਤੇ ਜਦੋਂ ਉਹ ਧਰਤੀ ਤੇ ਡਿੱਗਿਆ ਤਾਂ ਉਹਨੇ ਆਪਣੇ ਦੋਨੇ ਹੱਥ ਜੋੜ ਲਏ ਤੇ ਹਰੀ ਸਿੰਘ ਜੀ ਨੇ ਆਪਣੀ ਤਲਵਾਰ ਪਿੱਛੇ ਕਰ ਲਈ ਤੇ ਉਹਨਾਂ ਨੇ ਕਿਹਾ ਵੀ ਅਸੀਂ ਡਿੱਗੇ ਹੋਏ ਬੰਦੇ ਤੇ ਵਾਰ ਨਹੀਂ ਕਰਦੇ, ਇਹਨਾਂ ਨੂੰ ਲੈ ਜਾਓ। ਇਹ ਸੀ ਸਾਡੇ ਜਰਨੈਲ ਦੇ ਅਸੂਲ। ਤੇ ਹਰੀ ਸਿੰਘ ਨਲੂਆ ਜੀ ਨੇ ਉਸ ਜੰਗ ਨੂੰ ਸ਼ਾਮ ਤੱਕ ਫਤਿਹ ਕਰ ਦਿੱਤਾ ਸੀ। ਤੇ ਸਰਦਾਰ ਨਿਧਾਨ ਸਿੰਘ ਤੇ ਸਰਦਾਰ ਅਮਰ ਸਿੰਘ ਹੁਣਾਂ ਨੇ ਪਠਾਣਾਂ ਦੇ ਪਿੱਛੇ ਜਾ ਕੇ ਉਹਨਾਂ ਤੇ ਹਮਲਾ ਕੀਤਾ, ਪਰ ਪਠਾਣਾਂ ਨੇ ਅੱਗੇ ਜਾ ਕੇ ਉਹਨਾਂ ਤੇ ਵਾਪਸ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਤੇ ਜਦੋਂ ਹਰੀ ਸਿੰਘ ਨਲੂਆ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਉਹਨਾਂ ਦੀ ਮਦਦ ਕਰਨ ਲਈ ਨਿਕਲੇ, ਪਰ ਇਤਿਹਾਸ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸ ਟਾਈਮ ਹਰੀ ਸਿੰਘ ਨਲੂਆ ਜੀ ਨੂੰ ਰਸਤੇ ਵਿੱਚ ਗੋਲੀਆਂ ਲੱਗੀਆਂ। ਜਿਸ ਰਸਤੇ ਤੇ ਉਹ ਜਾ ਰਹੇ ਸੀ, ਉਸ ਰਸਤੇ ਤੇ ਲੁਕੇ ਹੋਏ ਤਿੰਨ ਪਠਾਣ ਬੈਠੇ ਸੀ ਤੇ ਇਤਿਹਾਸ ਵਿੱਚ ਇਹਨਾਂ ਨੂੰ ਡੋਗਰਿਆਂ ਦੇ ਭੇਜੇ ਹੋਏ ਪਠਾਣ ਦੱਸਿਆ ਜਾਂਦਾ। ਉਸ ਟਾਈਮ ਹਰੀ ਸਿੰਘ ਨਲੂਆ ਜੀ ਨਾਲ ਦੋ ਹੋਰ ਨੌਜਵਾਨ ਸੀ। ਉਹਨਾਂ ਪਠਾਣਾਂ ਨੇ ਉਹਨਾਂ ਨੌਜਵਾਨਾਂ ਨੂੰ ਪਹਿਲਾਂ ਗੋਲੀਆਂ ਮਾਰੀਆਂ ਤੇ ਫਿਰ ਹਰੀ ਸਿੰਘ ਨਲੂਆ ਜੀ ਨੂੰ ਦੋ ਗੋਲੀਆਂ ਮਾਰੀਆਂ। ਗੋਲੀ ਲੱਗਣ ਤੋਂ ਬਾਅਦ ਹਰੀ ਸਿੰਘ ਨਲੂਆ ਜੀ ਆਪਣੇ ਘੋੜੇ ਦੀ ਧੌਣ ਤੇ ਡਿੱਗ ਗਏ ਤੇ ਉਸ ਨੂੰ ਕਿਹਾ ਵੀ ਮੈਨੂੰ ਅੱਜ ਮੇਰੇ ਡੇਰੇ ਤੱਕ ਪਹੁੰਚਾ ਦੇ। ਉਹਨਾਂ ਨੇ ਅਰਦਾਸ ਕੀਤੀ, ਮੈਨੂੰ ਅੱਜ ਇੰਨੇ ਕੁ ਸਵਾਸ ਦੇ ਦੇ ਕਿ ਮੈਂ ਤੇਰੇ ਬੂਹੇ ਉੱਤੇ ਆ ਜਾਵਾਂ, ਮੈਨੂੰ ਇਹਨਾਂ ਅਫਗਾਨਾਂ ਦੇ ਬੂਹੇ ਤੇ ਨਾ ਰੋਲ ਦੇਵੀਂ, ਨਹੀਂ ਤਾਂ ਸਿੱਖੀ ਨੂੰ ਬਹੁਤ ਵੱਡਾ ਦਾਗ ਲੱਗ ਜਾਵੇਗਾ। ਜੇ ਹਰੀ ਸਿੰਘ ਨਲੂਏ ਦੇ ਕੋਈ ਸਰੀਰ ਨੂੰ ਚੁੱਕ ਕੇ ਲੈ ਗਿਆ ਤਾਂ ਉਹਨਾਂ ਨੇ ਸਿੱਖੀ ਨੂੰ ਦਾਗ ਲਾ ਦੇਣਾ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ। ਮੈਂ ਬਗਾਨਿਆਂ ਦੇ ਬੂਹੇ ਤੇ ਰੁਲਣਾ ਨਹੀਂ ਚਾਹੁੰਦਾ, ਮੈਂ ਤੇਰੇ ਬੂਹੇ ਤੇ ਆਉਣਾ ਚਾਹੁੰਦਾ, ਮੈਨੂੰ ਇੰਨੇ ਕੁ ਸਵਾਸ ਦੇ ਦੀਂ। ਇਸ ਤੋਂ ਬਾਅਦ ਘੋੜਾ ਉਹਨਾਂ ਨੂੰ ਜਮਰੌਦ ਦੇ ਕਿਲੇ ਵਿੱਚ ਲੈ ਗਿਆ ਤੇ ਜਦੋਂ ਮਹਾ ਸਿੰਘ ਨੇ ਹਰੀ ਸਿੰਘ ਨਲੂਆ ਜੀ ਨੂੰ ਇਸ ਹਾਲਤ ਵਿੱਚ ਦੇਖਿਆ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਜਦੋਂ ਮਹਾ ਸਿੰਘ ਜੀ ਨੇ ਹਰੀ ਸਿੰਘ ਨਲੂਆ ਜੀ ਨੂੰ ਘੋੜੇ ਤੋਂ ਉਤਾਰਿਆ ਤਾਂ ਹਰੀ ਸਿੰਘ ਨਲੂਆ ਜੀ ਨੇ ਕਿਹਾ, ਡੋਲ ਨਾ, ਮੇਰੀਆਂ ਦੋ ਗੱਲਾਂ ਧਿਆਨ ਨਾਲ ਸੁਣ ਲਈਂ। ਹਰੀ ਸਿੰਘ ਨਲੂਆ ਜੀ ਨੇ ਪਹਿਲਾ ਵਚਨ ਕੀਤਾ ਕਿ ਮੇਰਾ ਅੰਤਮ ਸਮੇਂ ਨੇੜੇ ਆ ਗਿਆ। ਉਹਨਾਂ ਨੇ ਕਿਹਾ ਵੀ ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਤੱਕ ਇਹ ਖਬਰ ਨਹੀਂ ਪਹੁੰਚਾਈ ਜਾਂਦੀ, ਉਹ ਇੱਥੇ ਨਹੀਂ ਆ ਜਾਂਦੇ, ਉਦੋਂ ਤੱਕ ਮੇਰੀ ਮੌਤ ਦੀ ਖਬਰ ਬਾਹਰ ਨਾ ਕੱਢੀ ਜਾਵੇ, ਨਹੀਂ ਤਾਂ ਇਹ ਪਠਾਣ ਭਜਾਏ ਹੋਏ ਵੀ ਵਾਪਸ ਪਰਤ ਆਉਣਗੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਹਰੀ ਸਿੰਘ ਨਲੂਆ ਚੜ੍ਹਾਈ ਕਰ ਗਿਆ। ਦੂਜਾ ਉਹਨਾਂ ਨੇ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮੇਰੇ ਵੱਲੋਂ ਚਿੱਠੀ ਲਿਖੋ, ਜਦੋਂ ਤੱਕ ਉਹਨਾਂ ਨੂੰ ਇਹ ਚਿੱਠੀ ਮਿਲੇਗੀ ਉਦੋਂ ਤੱਕ ਮੈਂ ਨਹੀਂ ਰਹਾਂਗਾ। ਉਹ ਚਿੱਠੀ ਪੜ੍ਹ ਕੇ ਆਪਣੀਆਂ ਫੌਜਾਂ ਇੱਥੇ ਭੇਜ ਦੇਣਗੇ। ਹਰੀ ਸਿੰਘ ਨਲੂਆ ਜੀ ਨੇ ਇੱਕ ਚਿੱਠੀ ਪਹਿਲਾਂ ਵੀ ਲਿਖੀ ਸੀ, ਜਦੋਂ ਉਹ ਇਹ ਜੰਗ ਤੇ ਆਉਣ ਤੋਂ ਪਹਿਲਾਂ ਪਿਸ਼ਾਵਰ ਤੋਂ ਤੁਰੇ ਸਨ। ਉਹ ਚਿੱਠੀ ਧਿਆਨ ਸਿੰਘ ਡੋਗਰੇ ਨੇ ਰਸਤੇ ਵਿੱਚ ਹੀ ਰੋਕ ਲਈ ਸੀ। ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਕੋਲੋਂ ਚਿੱਠੀ ਪਹੁੰਚਣ ਹੀ ਨਹੀਂ ਦਿੱਤੀ ਗਈ। ਪਰ ਜਦੋਂ ਦੂਸਰੀ ਚਿੱਠੀ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਪਹੁੰਚੀ, ਉਹਨਾਂ ਨੇ ਪੜ੍ਹੀ, ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ ਸੀ, ਕਿਉਂਕਿ ਉਸ ਵਿੱਚ ਹਰੀ ਸਿੰਘ ਨਲੂਆ ਜੀ ਦੀ ਮੌਤ ਦੀ ਖਬਰ ਸੀ। ਕਿਉਂਕਿ ਜੇਕਰ ਪੰਜਾਬ ਦਾ ਰਾਜਾ ਰੋਇਆ ਸੀ ਤਾਂ ਉਹ ਹਰੀ ਸਿੰਘ ਨਲੂਆ ਜੀ ਦੀ ਮੌਤ ਤੇ ਰੋਇਆ ਸੀ, ਇਹ ਗੱਲ ਵੀ ਯਾਦ ਰੱਖਿਓ। ਜਦੋਂ ਉਹਨਾਂ ਕੋਲ ਇਹ ਖਬਰ ਪਹੁੰਚੀ ਸੀ, ਉਸ ਵਕਤ ਮਹਾਰਾਜਾ ਰਣਜੀਤ ਸਿੰਘ ਜੀ ਇਸ਼ਨਾਨ ਕਰ ਰਹੇ ਸੀ। ਉਹਨਾਂ ਕੋਲ ਉਸ ਟਾਈਮ ਗੜਵਾ ਸੀ ਤੇ ਉਹਨਾਂ ਨੇ ਉਹ ਗੜਵਾ ਧਿਆਨ ਸਿੰਘ ਡੋਗਰੇ ਦੀ ਲੱਤ ਤੇ ਮਾਰਿਆ ਤੇ ਉਹਨੂੰ ਕਿਹਾ ਵੀ ਮੇਰੀ ਨਜ਼ਰਾਂ ਤੋਂ ਦੂਰ ਹੋ ਜਾ। ਸੋ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਵਿੱਚ ਹਰੀ ਸਿੰਘ ਨਲੂਆ ਜੀ ਸ਼ਹਾਦਤ ਪਾ ਜਾਂਦੇ ਨੇ। ਸੋ ਕਮਾਲ ਦੀ ਗੱਲ ਹੈ, ਅੱਜ ਕੱਲ੍ਹ ਦੇ ਸਮੇਂ ਵਿੱਚ ਸਾਤੋਂ ਨਿੱਕੀ ਜਿਹੀ ਗੱਲ ਨਹੀਂ ਲੁਕਾਈ ਜਾਂਦੀ। ਉਹਨਾਂ ਸਮਿਆਂ ਦੇ ਹਿਸਾਬ ਨਾਲ ਉਹਨਾਂ ਦਾ ਪੇਟ ਸਾਫ਼ ਕੀਤਾ ਜਾਂਦਾ, ਕਿਉਂਕਿ ਉਹਨਾਂ ਸਮਿਆਂ ਵਿੱਚ ਲਾਸ਼ ਨੂੰ ਗਰਮੀ ਵਿੱਚ ਸੜਨ ਤੋਂ ਬਚਾਉਣ ਲਈ ਹਰੀ ਸਿੰਘ ਨਲੂਆ ਜੀ ਦੇ ਪੇਟ ਨੂੰ ਸਾਫ਼ ਕਰਕੇ ਉਹਨਾਂ ਦੇ ਸਰੀਰ ਵਿੱਚ ਖਾਸ ਤਰ੍ਹਾਂ ਦੀ ਜੜੀਆਂ ਬੂਟੀਆਂ ਤੇ ਤੇਲ ਨੂੰ ਭਰ ਕੇ ਸਿਉਂ ਦਿੱਤਾ ਗਿਆ ਸੀ। ਸੱਤ ਮਈ ਅਠਾਰਾਂ ਸੌ ਸੈਂਤੀ ਤੱਕ ਦੁਸ਼ਮਣ ਤਾਂ ਕਈ ਕਿਲੇ ਦੇ ਜ਼ਿਆਦਾਤਰ ਸਿੱਖਾਂ ਤੱਕ ਵੀ ਨਹੀਂ ਪਹੁੰਚਣ ਦਿੱਤੀ ਜਾਂਦੀ ਕਿ ਕੌਮ ਦਾ ਜਰਨੈਲ ਸ਼ਹੀਦ ਹੋ ਚੁੱਕਾ ਹੈ। ਇੱਥੋਂ ਤੱਕ ਕਿ ਹਰੀ ਸਿੰਘ ਨਲੂਆ ਜੀ ਦੀ ਲਾਸ਼ ਨੂੰ ਘੋੜੇ ਤੇ ਬਿਠਾ ਕੇ ਦੋ ਵਾਰ ਕਿਲੇ ਦੇ ਚੱਕਰ ਵੀ ਲਗਾਏ ਗਏ ਸਨ ਕਿ ਦੁਸ਼ਮਣ ਦੇਖ ਲਵੇ ਕਿ ਕੌਮ ਦਾ ਜਰਨੈਲ ਹਰੀ ਸਿੰਘ ਨਲੂਆ ਹਜੇ ਵੀ ਜਿਉਂਦਾ ਹੈ। ਜਦੋਂ ਸੱਤ ਮਈ ਨੂੰ ਫੌਜ ਉੱਥੇ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਜਮਰੌਦ ਦੇ ਕਿਲੇ ਦੇ ਸਿੱਖਾਂ ਨੂੰ ਵੀ ਉਸ ਟਾਈਮ ਦੱਸਿਆ ਜਾਂਦਾ ਕਿ ਹਰੀ ਸਿੰਘ ਨਲੂਆ ਜੀ ਇਸ ਟਾਈਮ ਸ਼ਹੀਦ ਹੋ ਚੁੱਕੇ ਹਨ ਕਿ ਹਰੀ ਸਿੰਘ ਨਲੂਆ ਜੀ ਨੂੰ ਸ਼ਹੀਦ ਹੋਏ ਅੱਜ ਛੇ ਦਿਨ ਹੋ ਚੁੱਕੇ ਨੇ। ਸੋ ਲਾਸਟ ਵਿੱਚ ਇਹੀ ਕਹਾਂਗੇ ਕਿ ਜਿਸ ਕੌਮ ਦਾ ਐਡਾ ਵੱਡਾ ਜਰਨੈਲ ਸੀ, ਉਸ ਕੌਮ ਨੂੰ ਸ਼ਾਇਦ ਅੱਜ ਉਹ ਯਾਦ ਵੀ ਨਹੀਂ। ਆਪਾਂ ਬਹੁਤ ਵਿਅਸਤ ਹੋ ਚੁੱਕੇ ਹਾਂ ਆਪਣੀ ਲਾਈਫ ਦੇ ਵਿੱਚ, ਆਪਣੇ ਕੰਮਾਂ ਕਾਰਾਂ ਦੇ ਵਿੱਚ। ਸੋ ਇਹ ਸੀ ਹਰੀ ਸਿੰਘ ਨਲੂਏ ਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਹੁਤ ਬਹਾਦਰ ਜਰਨੈਲ ਹਰੀ ਸਿੰਘ ਨਲੂਆ ਜੀ ਦੀ ਆਸਤਾਨ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇੱਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓ ਤਾਂ ਜੋ ਸਾਡੇ ਮਹਾਨ ਜਰਨੈਲ ਹਰੀ ਸਿੰਘ ਨਲੂਆ ਜੀ ਬਾਰੇ ਤੁਹਾਨੂੰ ਵੱਧ ਤੋਂ ਵੱਧ ਪਤਾ ਲੱਗ ਸਕੇ। ਇਸ ਤਰ੍ਹਾਂ ਦੇ ਕੰਟੈਂਟ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।